ਹੈਲੋ ਦੋਸਤੋ ਦੋਸਤੋ ਪਿਛਲੀ ਵੀਡੀਓਜ਼ ਦੇ ਵਿੱਚ ਆਪਾਂ ਗੱਲ ਕੀਤੀ ਸੀ ਕਿ ਬਦਲਾਵ, ਪਰਿਵਰਤਨ ਇਸ ਸੰਸਾਰ ਦਾ ਨਿਯਮ ਹੈ। ਹਰ ਇੱਕ ਚੀਜ਼ ਹਰ ਪਲ ਬਦਲ ਰਹੀ, ਕੋਈ ਵੀ ਐਸੀ ਚੀਜ਼ ਨਹੀਂ ਹੈ ਜੋ ਬਦਲ ਨਹੀਂ ਰਹੀ ਹੋ। ਸਮਾਂ ਵੀ ਬਦਲ ਰਿਹਾ ਹੈ, ਪਰ ਇਨਸਾਨ ਆਪਣੇ ਇਸ ਮਿਲੇ ਹੋਏ ਸਮੇਂ ਨੂੰ ਗੁਜ਼ਾਰਦਾ ਕਿਸ ਤਰੀਕੇ ਨਾਲ ਹੈ, ਅੱਜ ਆਪਾਂ ਇਸ ਵਿਸ਼ੇ ਤੇ ਗੱਲ ਕਰਾਂਗੇ ਔਰ ਇਸ ਸੱਚਾਈ ਬਾਰੇ ਵੀ ਗੱਲ ਕਰਾਂਗੇ ਕਿ ਵਰਤਮਾਨ ਹੀ ਹਕੀਕਤ ਹੈ, ਵਰਤਮਾਨ ਨੂੰ ਜਿਉਣਾ ਹੀ ਅਸਲ ਜਿਉਣਾ ਹੈ। ਇਹਦੇ ਬਾਰੇ ਆਪਾਂ ਗੱਲ ਕਰਾਂਗੇ। ਸੋ ਵੀਡੀਓ ਦੇ ਅੰਤ ਤੱਕ ਬਣੇ ਰਹੋ ਔਰ ਅੱਜ ਆਪਾਂ ਇਸ ਮਹੱਤਵਪੂਰਨ ਵਿਸ਼ੇ ਤੇ ਜੋ ਗੱਲ ਕਰਨ ਜਾ ਰਹੇ ਹਾਂ, ਇਸ ਨੂੰ ਪੂਰੇ ਧਿਆਨ ਨਾਲ ਸੁਣਿਓ। ਦੋਸਤੋ, ਇਨਸਾਨ ਨੂੰ ਚੌਵੀ ਘੰਟੇ ਮਿਲੇ ਹਨ, ਜਿਨ੍ਹਾਂ ਚੌਵੀ ਘੰਟੇ ਦੇ ਦੌਰਾਨ ਇਨਸਾਨ ਆਪਣੇ ਸਾਰੇ ਕੰਮ ਕਰਦਾ ਹੈ। ਇੱਕ ਸਰਵੇ ਦੇ ਅਨੁਸਾਰ ਇੱਕ ਇਨਸਾਨ ਦੇ ਦਿਮਾਗ ਦੇ ਵਿੱਚ ਲਗਭਗ ਸੱਤਰ ਹਜ਼ਾਰ ਵਿਚਾਰ ਆਉਂਦੇ ਹਨ ਪੂਰੇ ਦਿਨ ਦੇ ਵਿੱਚ, ਔਰ ਉਹਨਾਂ ਸੱਤਰ ਹਜ਼ਾਰ ਵਿਚਾਰਾਂ ਦੇ ਵਿੱਚੋਂ ਜ਼ਿਆਦਾਤਰ ਵਿਚਾਰ ਜਿਹੜੇ ਹੁੰਦੇ ਹਨ ਉਹ ਨੈਗੇਟਿਵ ਹੁੰਦੇ। ਔਰ ਦੋਸਤੋ, ਇਹ ਵੀ ਸੱਚ ਹੈ ਕਿ ਇਨਸਾਨ ਦੇ ਮਨ ਦੇ ਵਿੱਚ ਜੋ ਵਿਚਾਰ ਆਉਂਦੇ ਹਨ ਉਹ ਵੀ ਜਾਂ ਤਾਂ ਜ਼ਿਆਦਾਤਰ ਅਤੀਤ ਦੇ ਹੁੰਦੇ ਹਨ, ਯਾਨੀ ਕਿ ਭੂਤਕਾਲ ਦੇ ਹੁੰਦੇ ਹਨ, ਜਾਂ ਫਿਰ ਜ਼ਿਆਦਾਤਰ ਭਵਿੱਖ ਕਾਲ ਦੇ ਹੁੰਦੇ, ਯਾਨੀ ਕਿ ਜਾਂ ਤਾਂ ਉਹ ਆਪਣੇ ਅਤੀਤ ਬਾਰੇ ਵੱਧ ਸੋਚਦਾ ਹੈ ਜਾਂ ਫਿਰ ਆਪਣੇ ਭਵਿੱਖ ਬਾਰੇ ਵੱਧ ਸੋਚਦਾ ਹੈ। ਮਤਲਬ ਕਿ ਉਹ ਅਤੀਤ ਦੀਆਂ ਘਟਨਾਵਾਂ ਨੂੰ ਵਾਰ-ਵਾਰ ਸੋਚ-ਸੋਚ ਕੇ ਓਵਰ ਥਿੰਕਿੰਗ ਕਰਦਾ ਹੈ ਤੇ ਦੂਜੇ ਪਾਸੇ ਭਵਿੱਖ ਦੀਆਂ ਚੀਜ਼ਾਂ ਨੂੰ ਵਾਰ-ਵਾਰ ਸੋਚ ਕੇ ਉਹਨਾਂ ਬਾਰੇ ਚਿੰਤਾ ਕਰਦਾ ਹੈ ਕਿ ਭਵਿੱਖ ਦੇ ਵਿੱਚ ਪਤਾ ਨਹੀਂ ਕੀ ਬਣੇਗਾ। ਇਸ ਕਰਕੇ ਦੋਸਤੋ, ਇਨਸਾਨ ਜਿਹੜਾ ਹੈ ਉਹ ਇਸ ਜੋ ਮੌਕੇ ਤੇ ਸਮਾਂ ਚੱਲ ਰਿਹਾ ਹੈ ਇਸ ਨੂੰ ਭੁੱਲ ਜਾਂਦਾ ਹੈ, ਇਸ ਮੌਕੇ ਦੇ ਸਮੇਂ ਨੂੰ, ਇਸ ਵਰਤਮਾਨ ਸਮੇਂ ਨੂੰ ਜਿਉਣਾ ਛੱਡ ਦਿੰਦਾ ਹੈ, ਇਸ ਵਰਤਮਾਨ ਸਮੇਂ ਦਾ ਇੰਜੋਏ ਨਹੀਂ ਕਰਦਾ, ਵਰਤਮਾਨ ਸਮੇਂ ਦਾ ਆਨੰਦ ਨਹੀਂ ਲੈਂਦਾ। ਅਤੀਤ ਜੋ ਕਿ ਗੁਜ਼ਰ ਚੁੱਕਿਆ ਹੈ ਉਸ ਨੂੰ ਦੁਬਾਰਾ ਵਾਪਸ ਨਹੀਂ ਲਿਆਂਦਾ ਜਾ ਸਕਦਾ। ਜੋ ਵੀ ਘਟਨਾਵਾਂ ਵਾਪਰੀਆਂ ਸਨ ਅਤੀਤ ਦੇ ਵਿੱਚ, ਉਹ ਘਟਨਾਵਾਂ ਅਤੀਤ ਦੀਆਂ ਹੋ ਗਈਆਂ। ਹੁਣ ਤਾਂ ਉਹਨਾਂ ਘਟਨਾਵਾਂ ਦੀਆਂ ਯਾਦਾਂ ਸਾਡੇ ਦਿਮਾਗ ਦੇ ਵਿੱਚ, ਉਹਨਾਂ ਘਟਨਾਵਾਂ ਨੂੰ ਵੀ ਅਸੀਂ ਵਾਰ-ਵਾਰ ਯਾਦ ਕਰਦੇ ਹਾਂ, ਵਾਰ-ਵਾਰ ਯਾਦ ਕਰਦੇ ਹਾਂ ਤੇ ਵਾਰ-ਵਾਰ ਯਾਦ ਕਰਕੇ ਆਪਣੇ ਆਪ ਨੂੰ ਚਿੰਤਾ, ਪਰੇਸ਼ਾਨੀ, ਟੈਨਸ਼ਨ, ਡਿਪਰੈਸ਼ਨ, ਸਟ੍ਰੈਸ ਇਹ ਚੀਜ਼ਾਂ ਦਿੰਦੇ ਰਹਿੰਦੇ ਹਾਂ, ਜਦੋਂ ਕਿ ਉਹ ਘਟਨਾਵਾਂ ਤਾਂ ਗੁਜ਼ਰ ਚੁੱਕੀਆਂ, ਉਹ ਘਟਨਾਵਾਂ ਤਾਂ ਹੋ ਕੇ ਵੀ ਪਤਾ ਨਹੀਂ ਕਿੱਥੇ ਗਈਆਂ, ਪਰ ਅਸੀਂ ਆਪਣੇ ਦਿਮਾਗ ਦੇ ਵਿੱਚ ਉਹਨਾਂ ਘਟਨਾਵਾਂ ਨੂੰ ਬਿਠਾਈ ਬੈਠੇ।
ਭਵਿੱਖ ਬਾਰੇ ਇਨਸਾਨ ਸੋਚਦਾ ਰਹਿੰਦਾ ਹੈ ਜੋ ਕਿ ਹਲੇ ਆਉਣਾ ਹੈ। ਭਵਿੱਖ ਦੇ ਗਰਭ ਦੇ ਵਿੱਚ ਕੀ ਛੁਪਿਆ ਹੈ, ਕਿਸੇ ਨੂੰ ਕੁਝ ਨਹੀਂ ਪਤਾ ਹੈ, ਪਰ ਫਿਰ ਵੀ ਇਨਸਾਨ ਵਾਰ-ਵਾਰ ਭਵਿੱਖ ਬਾਰੇ ਸੋਚਦਾ ਹੈ। ਮੇਰੇ ਬੱਚਿਆਂ ਦਾ ਕੀ ਬਣੂ, ਮੇਰੇ ਪਰਿਵਾਰ ਦਾ ਕੀ ਬਣੂ, ਦੇਸ਼ ਦਾ ਕੀ ਬਣੂ, ਸਮਾਜ ਦਾ ਕੀ ਬਣੂ, ਇਸ ਤਰ੍ਹਾਂ ਕੀ ਹੋਵੇਗਾ, ਉਸ ਤਰ੍ਹਾਂ ਕੀ ਹੋਵੇਗਾ, ਜੇਕਰ ਇਸ ਤਰ੍ਹਾਂ ਹੋ ਗਿਆ ਤਾਂ ਇਸ ਤਰ੍ਹਾਂ ਹੋ ਜਾਵੇਗਾ। ਇਸ ਤਰ੍ਹਾਂ ਕਰਕੇ ਸੋਚ-ਸੋਚ ਕੇ ਇਨਸਾਨ ਆਪਣੇ ਦਿਮਾਗ ਦੇ ਉੱਤੇ ਵਿਚਾਰਾਂ ਦਾ ਬੋਝ ਲੱਦਦਾ ਹੀ ਜਾਂਦਾ ਹੈ ਤੇ ਵਰਤਮਾਨ ਸਮੇਂ ਨੂੰ ਭੁੱਲ ਜਾਂਦਾ ਹੈ। ਵਰਤਮਾਨ ਸਮੇਂ ਦੇ ਬਾਰੇ ਸੋਚਦਾ ਹੀ ਨਹੀਂ ਹੈ ਕਿ ਮੈਂ ਜੋ ਇਸ ਵੇਲੇ ਹੁਣ ਜਿਉ ਰਿਹਾ ਹਾਂ, ਉਹ ਕੀ ਜਿਉ ਰਿਹਾ। ਮੈਂ ਤਾਂ ਅਤੀਤ ਬਾਰੇ ਹੀ ਸੋਚ-ਸੋਚ ਕੇ ਆਪਣਾ ਜਾਂ ਭਵਿੱਖ ਬਾਰੇ ਹੀ ਸੋਚ-ਸੋਚ ਕੇ ਆਪਣਾ ਵਰਤਮਾਨ ਖਰਾਬ ਕਰ ਦਿੰਦਾ। ਔਰ ਇਹ ਵਰਤਮਾਨ ਵੀ ਜੋ ਮੈਂ ਸੋਚ ਰਿਹਾ ਹਾਂ, ਇਹਨੇ ਵੀ ਇੱਕ ਸਕਿੰਟ ਬਾਅਦ ਹੀ, ਯਾਨੀ ਕਿ ਥੋੜੇ ਸਮੇਂ ਬਾਅਦ ਹੀ ਇਹਨੇ ਵੀ ਅਤੀਤ ਬਣ ਜਾਣਾ ਹੈ। ਤੇ ਜਦੋਂ ਇਹ ਅਤੀਤ ਬਣ ਜਾਏਗਾ, ਫਿਰ ਅਸੀਂ ਸੋਚਦੇ ਹਾਂ ਕਿ ਮੈਂ ਤਾਂ ਇਹ ਸਮਾਂ ਵੀ ਬੇਕਾਰ ਦੇ ਵਿੱਚ ਗਵਾ ਦਿੱਤਾ। ਪਰ ਫਿਰ ਵੀ ਇਸ ਤਰ੍ਹਾਂ ਸੋਚਣ ਤੋਂ ਬਾਅਦ ਵੀ ਅਸੀਂ ਆਪਣੀ ਆਦਤ ਤੋਂ ਮਜਬੂਰ ਹੁੰਦੇ ਹਾਂ ਔਰ ਮਜਬੂਰ ਹੁੰਦੇ ਹੋਏ ਫਿਰ ਫਿਰ ਉਹੀ ਪੈਟਰਨ ਸਾਡਾ ਹੁੰਦਾ ਹੈ, ਜਾਂ ਅਸੀਂ ਭਵਿੱਖ ਬਾਰੇ ਸੋਚਦੇ ਹਾਂ ਜਾਂ ਫਿਰ ਅਸੀਂ ਅਤੀਤ ਬਾਰੇ ਸੋਚਦੇ ਹਾਂ। ਸੋ ਦੋਸਤੋ, ਇਸ ਗੱਲ ਨੂੰ ਹਮੇਸ਼ਾ ਧਿਆਨ ਦੇ ਵਿੱਚ ਰੱਖੋ ਕਿ ਵਰਤਮਾਨ ਹੀ ਸਭ ਤੋਂ ਵੱਡੀ ਹਕੀਕਤ ਹੈ। ਤੁਸੀਂ ਵਰਤਮਾਨ ਸਮੇਂ ਦੇ ਵਿੱਚ ਰਹਿੰਦੇ ਹੋਏ ਵਰਤਮਾਨ ਸਮੇਂ ਦਾ ਸਹੀ ਉਪਯੋਗ ਕਰੋ। ਜੇਕਰ ਵਰਤਮਾਨ ਸਮੇਂ ਦਾ ਆਪਾਂ ਸਹੀ ਉਪਯੋਗ ਕਰਦੇ ਹਾਂ ਤਾਂ ਸਾਡਾ ਭਵਿੱਖ ਆਟੋਮੈਟਿਕ ਸੁਧਰ ਜਾਏਗਾ, ਆਟੋਮੈਟਿਕ ਵਧੀਆ ਹੋਣ ਦੀ ਸੰਭਾਵਨਾ ਬਣ ਜਾਏਗੀ। ਪਰ ਜੇਕਰ ਅਸੀਂ ਵਰਤਮਾਨ ਦੇ ਵਿੱਚ ਅਸੀਂ ਪੂਰੇ ਦਿਲ ਨਾਲ, ਲਗਨ ਨਾਲ, ਮਿਹਨਤ ਨਾਲ, ਪੂਰੀ ਦ੍ਰਿੜਤਾ ਨਾਲ ਅਗਰ ਕੰਮ ਨਹੀਂ ਕੀਤਾ, ਵਿਸ਼ਵਾਸ ਨਾਲ ਕੰਮ ਨਹੀਂ ਕੀਤਾ, ਤਾਂ ਸਾਡਾ ਭਵਿੱਖ ਵੀ ਵਧੀਆ ਹੋਣ ਦੀ ਕੋਈ ਸੰਭਾਵਨਾ ਨਹੀਂ ਹੁੰਦੀ। ਇਸ ਕਰਕੇ ਦੋਸਤੋ, ਸਾਨੂੰ ਚਾਹੀਦਾ ਹੈ ਕਿ ਅਸੀਂ ਵਰਤਮਾਨ ਦਾ ਇੰਜੋਏ ਕਰੀਏ, ਵਰਤਮਾਨ ਦੇ ਵਿੱਚ ਪੂਰੀ ਮਿਹਨਤ ਨਾਲ, ਲਗਨ ਨਾਲ ਕੰਮ ਕਰੀਏ। ਰਹੀ ਗੱਲ ਅਤੀਤ ਦੀ, ਦੋਸਤੋ ਅਤੀਤ ਬਾਰੇ ਸਾਨੂੰ ਸੋਚਣਾ ਚਾਹੀਦਾ ਹੈ, ਇਹ ਨਹੀਂ ਹੈ ਕਿ ਸਾਨੂੰ ਸੋਚਣਾ ਨਹੀਂ ਚਾਹੀਦਾ, ਪਰ ਅਤੀਤ ਦੀਆਂ ਘਟਨਾਵਾਂ ਤੋਂ, ਅਤੀਤ ਦੀਆਂ ਗਲਤੀਆਂ ਤੋਂ, ਭੂਤਕਾਲ ਦੀਆਂ ਗਲਤੀਆਂ ਤੋਂ ਸਾਨੂੰ ਸਿੱਖਿਆ ਲੈਣੀ ਚਾਹੀਦੀ ਹੈ। ਉਹਨਾਂ ਗਲਤੀਆਂ ਨੂੰ ਨੋਟ ਕਰਨਾ ਚਾਹੀਦਾ ਹੈ ਤੇ ਨੋਟ ਕਰਕੇ ਇਹ ਯਾਦ ਰੱਖਣਾ ਚਾਹੀਦਾ ਹੈ ਕਿ ਇਹ ਗਲਤੀ ਅਸੀਂ ਦੁਬਾਰਾ ਨਹੀਂ ਕਰਾਂਗੇ ਔਰ ਵਰਤਮਾਨ ਸਮੇਂ ਦੇ ਵਿੱਚ ਆਪਣੇ ਪੂਰੇ ਫੋਕਸ ਨਾਲ, ਪੂਰੀ ਇਕਾਗਰਤਾ ਨਾਲ ਕੰਮ ਕਰਾਂਗੇ। ਜੇਕਰ ਅਸੀਂ ਇਸ ਤਰ੍ਹਾਂ ਕਰਦੇ ਹਾਂ ਤਾਂ ਸਾਡਾ ਭਵਿੱਖ ਬਹੁਤ ਵਧੀਆ ਹੋਣ ਦੀ ਸੰਭਾਵਨਾ ਹੋ ਜਾਂਦੀ ਹੈ। ਸੋ ਦੋਸਤੋ, ਉਮੀਦ ਕਰਦਾ ਹਾਂ ਕਿ ਤੁਹਾਨੂੰ ਇਹ ਵਿਸ਼ਾ ਬਹੁਤ ਵਧੀਆ ਲੱਗਿਆ ਹੋਵੇਗਾ। ਜੇਕਰ ਇਹ ਵਿਸ਼ਾ ਵਧੀਆ ਲੱਗਿਆ ਹੈ ਤਾਂ ਇਸ ਵੀਡੀਓ ਦੇ ਨੀਚੇ ਕਮੈਂਟ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਕਰਿਓ, ਵੀਡੀਓ ਨੂੰ ਸ਼ੇਅਰ ਵੀ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਤੇ ਆਪਾਂ ਇੱਕ ਨਵਾਂ ਆਗਾਜ਼ ਕਰੀਏ, ਨਵੀਂ ਸ਼ੁਰੂਆਤ ਕਰੀਏ, ਆਪਣੀ ਜ਼ਿੰਦਗੀ ਦੇ ਨਵੇਂ ਮਾਇਨੇ ਖੋਜੀਏ, ਨਵੇਂ ਅਰਥ ਖੋਜੀਏ, ਨਵਾਂ ਇੱਕ ਪਰਪਸ ਲੱਭੀਏ ਜੋ ਕਿ ਸਾਡੀ ਜ਼ਿੰਦਗੀ ਨੂੰ ਬਹੁਤ ਖੂਬਸੂਰਤ ਬਣਾ ਦੇਵੇ। ਸੋ ਬਹੁਤ ਬਹੁਤ ਧੰਨਵਾਦ, thank you, ਸ਼ੁਕਰੀਆ, ਧੰਨਵਾਦ।